ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਦੀ ਬੀਜੇਪੀ 'ਚ ਖੜਕ ਗਈ ਹੈ। ਪ੍ਰਸ਼ਨ ਚਿੰਨ੍ਹ। ਕੀ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵੱਡੀ ਠਿੱਬੀ ਬੀਜੇਪੀ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਸੁਨੀਲ ਜਾਖੜ ਨੂੰ ਲਾ ਦਿੱਤੀ ਹੈ? ਸੁਨੀਲ ਜਾਖੜ ਦੇ ਲਈ ਘੇਰਾ ਤੰਗ ਹੋ ਗਿਆ। ਕੀ ਸੁਨੀਲ ਜਾਖੜ ਘੁਟਣ ਮਹਿਸੂਸ ਕਰ ਰਿਹਾ? ਇਹ ਬੜੇ ਸਵਾਲ ਪੈਦਾ ਹੋ ਗਏ ਨੇ। ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੇਰੇ ਵੱਲੋਂ ਸਵੇਰ ਦੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰਨਾ। ਉਮੀਦ ਕਰਦੇ ਹਾਂ ਤੁਹਾਡਾ ਦਿਨ ਬੜਾ ਚੰਗਾ ਤੇ ਸੋਹਣਾ ਲੰਘੇ। ਗੱਲ ਸੁਨੀਲ ਜਾਖੜ ਦੀ ਕਰਦੇ ਹਾਂ। ਸੁਨੀਲ ਜਾਖੜ ਇਸ ਸਮੇਂ ਭਾਰਤੀ ਜਨਤਾ ਪਾਰਟੀ 'ਚ ਰਹਿੰਦਿਆਂ ਘੁਟਣ ਘੁਟਣ ਮਹਿਸੂਸ ਕਰ ਰਹੇ ਨੇ। ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਕਿਸੇ ਸਮੇਂ ਕਹਿ ਲਈਏ ਸਿਆਸੀ ਜਿਹੜੀ ਆ ਪੂਰੀ ਜੋਟੀ ਦੇ ਯਾਰ ਸੀਗੇ, ਜਿਵੇਂ ਬਾਂਟੇ ਇਕੱਠੇ ਖੇਡਦੇ ਹੁੰਦੇ ਆ ਉਹ ਵਾਲਾ ਹਿਸਾਬ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਹਰ ਔਖੇ ਸਮੇਂ 'ਚ ਸੁਨੀਲ ਜਾਖੜ ਨੇ ਬਚਾਇਆ, ਰੈਸਕਿਊ ਕੀਤਾ ਰਾਜਨੀਤਿਕ ਤੌਰ ਦੇ ਉੱਤੇ, ਸਿਆਸੀ ਤੌਰ ਦੇ ਉੱਤੇ। ਪਰ ਹੁਣ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਇੱਕ ਦੂਜੇ ਨੂੰ ਠਿੱਬੀ ਲਾ ਗਏ। ਕਿਵੇਂ? ਸਾਰੀ ਗੱਲ ਖੋਲ ਕੇ ਦੱਸਦੇ। ਅਸਲ 'ਚ ਕੈਪਟਨ ਅਮਰਿੰਦਰ ਸਿੰਘ ਨੇ ਠਿੱਬੀ ਲਾਈ ਆ। ਸੁਨੀਲ ਜਾਖੜ ਚਾਹੁੰਦੇ ਸਨ ਕਿ ਫਿਰੋਜ਼ਪੁਰ ਦੀ ਟਿਕਟ ਜਿਹੜੀ ਉਹਨਾਂ ਦੇ ਹਿਸਾਬ ਨਾਲ ਦਿੱਤੀ ਜਾਵੇ ਅਤੇ ਆਵਲਾ ਹੋਰਾਂ ਨੂੰ ਜਿਹੜਾ ਉਹ ਕਾਂਗਰਸ ਚੋਂ ਲਿਆ ਕੇ ਬੀਜੇਪੀ 'ਚ ਉਹ ਫਿਰੋਜ਼ਪੁਰ ਤੋਂ ਉਮੀਦਵਾਰ ਬਣਾਇਆ ਜਾਵੇ। ਕੈਪਟਨ ਅਮਰਿੰਦਰ ਸਿੰਘ ਚਾਹੁੰਦੇ ਸੀ ਕਿ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਉਮੀਦਵਾਰ ਬਣਾਇਆ ਜਾਵੇ। ਆਖਿਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਪੁੱਗ ਗਈ। ਰਾਣਾ ਗੁਰਮੀਤ ਸਿੰਘ ਸੋਢੀ ਫਿਰੋਜ਼ਪੁਰ ਤੋਂ ਬੀਜੇਪੀ ਦੇ ਉਮੀਦਵਾਰ ਨੇ। ਭਾਰਤੀ ਜਨਤਾ ਪਾਰਟੀ 'ਚ ਰਹਿੰਦਿਆਂ ਸੁਨੀਲ ਜਾਖੜ ਲਈ ਇਹ ਵੱਡੀ ਚੁਣੌਤੀ ਸੀ। ਸੁਨੀਲ ਜਾਖੜ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਵਿਚਰ ਰਹੇ ਸੀ, ਪਰ ਆਖਿਰਕਾਰ ਸੁਨੀਲ ਜਾਖੜ ਦੇ ਨਾਲ ਇਹ ਹੋ ਕਿਵੇਂ ਗਈ? ਦਰਅਸਲ ਸੁਨੀਲ ਜਾਖੜ ਦੇ ਵੱਲੋਂ ਜੋ ਕੋਸ਼ਿਸ਼ਾਂ ਕੀਤੀਆਂ ਗਈਆਂ, ਲਗਾਤਾਰ ਕਈ ਵਾਰ ਦੱਸਿਆ ਜਾਂਦਾ ਹੈ ਕਿ ਆਵਲਾ ਹੋਰੀ ਗਏ ਦਿੱਲੀ ਪਰ ਗੱਲ ਨਹੀਂ ਬਣੀ, ਹਾਈ ਕਮਾਨ ਨੇ ਜੱਸ ਨਹੀਂ ਕੀਤੀ। ਭਾਰਤੀ ਜਨਤਾ ਪਾਰਟੀ ਦਾ ਇਸ ਸਮੇਂ ਸੰਗਠਨ ਇਸ ਪ੍ਰਕਾਰ ਦਾ ਬਣ ਚੁੱਕਿਆ ਜਿੱਥੇ ਬਹੁਤੀਆਂ ਜਿਹੜੀਆਂ ਉਹ ਪ੍ਰਧਾਨ ਪ੍ਰਧਾਨਗੀਆਂ ਪ੍ਰਧੂਨਗੀਆਂ ਚੱਲਦੀਆਂ ਨੇ। ਸੁਨੀਲ ਜਾਖੜ ਨਾਲ ਵੀ ਉਹ ਹੋਈ, ਪਰ ਹੁਣ ਸਵਾਲ ਤਾਂ ਪੈਦਾ ਹੁੰਦਾ। ਦਰਅਸਲ ਕੈਪਟਨ ਅਮਰਿੰਦਰ ਸਿੰਘ ਲੋਬਿੰਗ ਕਰ ਰਹੇ ਸੀ। ਕੈਪਟਨ ਅਮਰਿੰਦਰ ਸਿੰਘ ਭਾਜਪਾ ਦੀ ਹਾਈ ਕਮਾਨ ਨੂੰ ਲਗਾਤਾਰ ਦਬਾਅ ਬਣਾ ਰਹੇ ਸੀ। ਉਹ ਦਬਾਅ ਦਾ ਹੀ ਨਤੀਜਾ ਕਿ ਇਹ ਜਿਹੜਾ ਟਿਕਟ ਆ ਜਿਹੜੀ ਉਹ ਸਾਹਮਣੇ ਆਈ। ਸੁਨੀਲ ਜਾਖੜ ਨੇ ਬਹੁਤ ਕੋਸ਼ਿਸ਼ ਕੀਤੀ, ਉਹਨਾਂ ਦੀ ਇੱਕ ਨਹੀਂ ਚੱਲੀ। ਕਿਸੇ ਨੇ ਨਹੀਂ ਪੁੱਛਿਆ ਸੁਨੀਲ ਜਾਖੜ ਨੂੰ। ਸੁਨੀਲ ਜਾਖੜ ਕਾਂਗਰਸ 'ਚ ਪਿੱਟਦੇ ਗਏ, ਮੈਨੂੰ ਆਹ ਨਹੀਂ ਹੋਇਆ, ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ, ਐਮਐਲਏ ਮੇਰੇ ਹੱਕ 'ਚ ਸੀ ਨਹੀਂ ਸੀ, ਉਹ ਸਾਰੀਆਂ ਗੱਲਾਂ ਕਰ ਕੁਰ ਕੇ ਸੋਨੀਆ ਗਾਂਧੀ ਨੂੰ ਸਿਆਸੀ ਤੌਰ ਦੇ ਉੱਤੇ ਭੰਡ ਭੁੰਡ ਕੇ ਉਹ ਚਲੇ ਗਏ ਬੀਜੇਪੀ 'ਚ। ਜੀ ਸਦਕੇ ਕਿਸੇ ਦਾ ਵੀ ਅਧਿਕਾਰ ਕਿਤੇ ਵੀ ਜਾਵੇ, ਪਰ ਸੁਨੀਲ ਜਾਖੜ ਦੀ ਭਾਜਪਾ ਦਾ ਪ੍ਰਧਾਨ ਬਣਨ ਤੋਂ ਬਾਅਦ ਭਾਜਪਾ 'ਚ ਨਹੀਂ ਚੱਲੀ। ਹੁਣ ਸੁਨੀਲ ਜਾਖੜ ਕਿੱਥੇ ਜਾਣਗੇ? ਸੁਨੀਲ ਜਾਖੜ ਦਾ ਤਾਂ ਉਹ ਹਿਸਾਬ ਹੋ ਗਿਆ ਵੀ ਮੈਂ ਇੱਧਰ ਜਾਵਾਂ ਉੱਧਰ ਜਾਵਾਂ, ਮੈਂ ਮੰਜੀ ਕਿੱਥੇ ਡਾਵਾਂ, ਕਿ ਸੁਨੀਲ ਜਾਖੜ ਹੁਣ ਮੰਜੀ ਕਿੱਥੇ ਡਾਉਣ? ਨਾ ਕਾਂਗਰਸ 'ਚ ਚੱਲੀ, ਕਾਂਗਰਸ ਤਾਂ ਹਾਲਾਂਕਿ ਉਹਨਾਂ ਦੀ ਕਾਫੀ ਚੱਲੀ, ਬਹੁਤ ਸਾਰੀਆਂ ਟਿਕਟਾਂ ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ ਵੇਲੇ ਉਹਨਾਂ ਦੀ ਮਰਜ਼ੀ ਦੇ ਮੁਤਾਬਕ ਦਿੱਤੀਆਂ ਗਈਆਂ, ਜਿਸ ਦਾ ਨਤੀਜਾ ਅੱਜ ਕਾਂਗਰਸ ਭੁਗਤ ਰਹੀ ਹੈ। ਉਸ ਤੋਂ ਬਾਅਦ ਸੁਨੀਲ ਜਾਖੜ ਭਾਜਪਾ ਦੇ ਅੰਦਰ ਕੁਝ ਨਹੀਂ ਚੱਲੀ ਸੁਨੀਲ ਜਾਖੜ ਦੇ ਨਾਲ। ਹੁਣ ਦੂਜੀ ਜੰਗ ਇਹ ਚੱਲ ਪਈ ਕਿ ਭਾਜਪਾ ਦਾ ਜਿਹੜਾ ਬੁਨਿਆਦੀ ਕਾਡਰ ਹੈ, ਟਕਸਾਲੀ ਕਾਡਰ ਹੈ, ਉਹ ਬੜਾ ਡਾਢਾ ਨਾਰਾਜ਼ ਹੈ। ਉਹ ਭਾਰਤੀ ਜਨਤਾ ਪਾਰਟੀ ਤੋਂ ਵੀ ਨਾਰਾਜ਼ ਹੈ, ਪਰ ਉਹ ਸੁਨੀਲ ਜਾਖੜ ਐਂਡ ਕੰਪਨੀ ਤੋਂ ਜ਼ਿਆਦਾ ਨਾਰਾਜ਼ ਹੈ। ਉਹਦੇ ਕਈ ਕਾਰਨ ਹੋ ਸਕਦੇ ਆ, ਹੌਲੀ ਹੌਲੀ ਉਹ ਵੀ ਦੱਸਾਂਗੇ ਜੋ ਸੂਚਨਾਵਾਂ ਆ ਰਹੀਆਂ ਨੇ। ਪਰ ਸੁਨੀਲ ਜਾਖੜ ਨੂੰ ਇੱਥੇ ਬੜੀ ਵੱਡੀ ਠਿੱਬੀ ਲੱਗੀ ਹੈ। ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਸੁਨੀਲ ਜਾਖੜ ਨੂੰ ਹੁਣ ਪਾਸੇ ਹਟ ਜਾਣਾ ਚਾਹੀਦਾ ਪ੍ਰਧਾਨਗੀ ਤੋਂ, ਕਿਉਂਕਿ ਐਡੀ ਵੱਡੀ ਕਿ ਇੱਕ ਟਿਕਟ, ਇੱਕ ਸੀਟ ਨਹੀਂ ਦਿੱਤੀ ਗਈ ਸੁਨੀਲ ਜਾਖੜ ਦੇ ਕਹਿਣ ਦੇ ਉੱਤੇ। ਸੁਨੀਲ ਜਾਖੜ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਕੈਪਟਨ ਅਮਰਿੰਦਰ ਸਿੰਘ ਠਿੱਬੀ ਲਾ ਗਏ। ਸਿਆਸਤ ਦੇ ਵਿੱਚ ਕੋਈ ਕਿਸੇ ਦਾ ਦੋਸਤ ਨਹੀਂ, ਕੋਈ ਕਿਸੇ ਦਾ ਯਾਰ ਨਹੀਂ, ਕੋਈ ਦੁਸ਼ਮਣ ਨਹੀਂ। ਸਮਾਂ ਸਭ ਤੋਂ ਬਲਵਾਨ ਹੁੰਦਾ ਸਿਆਸਤ ਦੇ ਅੰਦਰ। ਗੱਲ ਚੱਲਦੀ ਹੈ ਸਿਆਸੀ ਖੁੰਡਾਂ ਤੇ ਕਿ ਕਿਸੇ ਅਕਾਲੀ ਆਗੂ ਨੂੰ ਕਿਸੇ ਪੁੱਤ ਨੇ ਕਿਹਾ ਵੀ ਮੈਨੂੰ ਯੂਥ ਦਾ ਆਗੂ ਬਣਾਓ, ਮੈਂ ਸਿਆਸਤ ਕਰਨੀ ਹੈ, ਮੈਨੂੰ ਸਿਆਸਤ ਸਿਊਸਤ ਸਿਖਾਓ ਮਾੜੀ ਮੋਟੀ। ਤਾਂ ਜਥੇਦਾਰ ਸਾਹਿਬ ਨੇ ਕੀ ਕੀਤਾ ਕਿ ਪੁੱਤ ਨੂੰ ਕਹਿੰਦੇ ਆ ਜਾ ਕੋਠੇ ਤੇ ਜਾ ਕੇ ਸਿਖਾਉਣਾ। ਕੋਠੇ ਤੇ ਜਾ ਕੇ ਪੁੱਤ ਨੂੰ ਕਹਿੰਦੇ ਚੱਲ ਸਿਆਸਤ ਦਾ ਪਹਿਲਾ ਸਬਕ ਸਿੱਖਦੇ ਆ। ਕਹਿੰਦੇ ਆਪਾਂ ਦੋਵੇਂ ਇਕੱਠੇ ਕੋਠੇ ਤੋਂ ਛਾਲ ਮਾਰਾਂਗੇ। ਤਾਂ ਉਹ ਬੰਦੇ ਨੇ ਕੋਠੇ ਤੋਂ ਛਾਲ ਮਾਰਤੀ ਪੁੱਤ ਨੇ। ਜਥੇਦਾਰ ਸਾਹਿਬ ਉੱਥੇ ਹੀ ਖੜੇ ਰਹੇ। ਹਸਪਤਾਲ ਗਏ ਲੈ ਕੇ ਪੁੱਤ ਨੂੰ। ਪੁੱਤ ਰਾਹ 'ਚ ਪੁੱਛਦਾ, ਬਾਪੂ ਕੀ ਗੱਲ ਹੋਈ? ਪੁੱਤ ਬਾਪੂ ਜੀ ਕਹਿੰਦੇ, ਜਥੇਦਾਰ ਸਾਹਿਬ ਕਹਿੰਦੇ ਵੀ ਛੋਟੇ ਜਥੇਦਾਰਾ ਚੱਲ ਤੈਨੂੰ ਹਸਪਤਾਲ ਜਾ ਕੇ ਦੱਸਦੇ ਆ। ਹਸਪਤਾਲ ਅੱਪੜੇ ਤਾਂ ਫਿਰ ਪੁੱਤ ਨੇ ਪੁੱਛਿਆ, ਤਾਂ ਫਿਰ ਜਥੇਦਾਰ ਸਾਹਿਬ ਨੇ ਦੱਸਿਆ ਕਿ ਵੀ ਸਿਆਸਤ ਦਾ ਪਹਿਲਾ ਇਹੀ ਸਬਕ ਹੈ ਕਿ ਕਿਸੇ ਤੇ ਆ ਕੀ ਆਪਣੇ ਸਕੇ ਪਿਓ ਤੇ ਭਰੋਸਾ ਨਾ ਕਰੋ। ਇਸ ਕਰਕੇ ਸਿਆਸਤ ਦੇ ਵਿੱਚ ਕੋਈ ਦੋਸਤੀਆਂ, ਕੋਈ ਦੁਸ਼ਮਣੀਆਂ ਪਰਮਾਨੈਂਟ ਨਹੀਂ ਹੁੰਦੀਆਂ, ਖਾਸ ਕਰਕੇ ਸਾਡੇ ਦੇਸ਼ ਦੀ ਵਰਗੀ ਸਿਆਸਤ ਦੇ ਵਿੱਚ। ਇੱਥੇ ਨਹੀਂ ਪਤਾ ਲੱਗਦਾ ਕੀ ਹੋਣਾ ਕੀ ਨਹੀਂ ਹੋਣਾ। ਤਾਂ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਸੁਨੀਲ ਜਾਖੜ ਨੂੰ ਵੱਡੀ ਠਿੱਬੀ ਲਾਈ ਹੈ। ਤੁਹਾਡੀ ਕੀ ਰਾਏ ਹੈ? ਤੁਹਾਨੂੰ ਕੀ ਲੱਗਦਾ ਕਿ ਸੁਨੀਲ ਜਾਖੜ ਨੂੰ ਹੁਣ ਭਾਜਪਾ 'ਚ ਬਣੇ ਰਹਿਣਾ ਚਾਹੀਦਾ ਹੈ ਜਾਂ ਫਿਰ ਨਿੰਮੋ ਝੀਣੇ ਜਿਹੇ ਹੋ ਕੇ ਲੱਗੇ ਰਹਿਣਾ ਚਾਹੀਦਾ ਹੈ? ਬੇਸ਼ੱਕ ਸੁਨੀਲ ਜਾਖੜ ਬਹੁਤ ਸੁਲਝੇ ਹੋਏ ਸਿਆਸਤਦਾਨ ਮੰਨੇ ਜਾਂਦੇ ਆ, ਆਪਣੀ ਗੱਲ ਬੜੇ ਸਿੱਧੇ ਸਪਸ਼ਟ ਤਰੀਕੇ ਨਾਲ ਕਰਦੇ ਆ, ਇੱਧਰ ਦੀਆਂ ਉੱਧਰ ਦੀਆਂ ਨਹੀਂ ਮਾਰਦੇ ਕਿ ਉਹਨੂੰ ਫੜ ਲਿਆ ਜੀ, ਉਹਦੀ ਲੱਤ ਫੜ ਲਈ, ਉਹਦੀ ਬਾਂਹ ਫੜ ਲਈ। ਜੇ ਤੰਜ ਕਰਨਾ ਹੈ ਤਾਂ ਉਹ ਵੀ ਤਰੀਕੇ ਨਾਲ ਕਰਨਾ। ਇਹੀ ਹੁੰਦਾ ਕਈ ਵਾਰ ਐਸੇ ਸਿਆਸਤਦਾਨ ਨੂੰ ਇੱਥੇ ਆ ਕੇ ਹੀ ਕਹਿੰਦੇ ਵੀ ਕਮਜ਼ੋਰੀਆਂ ਜਿਹੜੀਆਂ ਨੇ, ਕਮਜ਼ੋਰੀਆਂ ਨਹੀਂ ਕਹਿ ਸਕਦੇ ਕਿ ਕਈ ਵਾਰ ਸ਼ਰੀਫ ਬੰਦੇ ਨੂੰ ਕਹਿੰਦੇ ਨੇ ਵੀ ਠਿੱਬੀ ਲੱਗ ਹੀ ਜਾਂਦੀ ਹੈ। ਸ਼ਾਇਦ ਸੁਨੀਲ ਜਾਖੜ ਹੋਰਾਂ ਨਾਲ ਵੀ ਇਹ ਹੋਇਆ ਹੋਵੇ, ਇਹ ਇੱਕ ਵੱਡਾ ਕਾਰਨ ਹੈ। ਮੈਂ ਨਿੱਜੀ ਤੌਰ ਤੇ ਸੁਨੀਲ ਜਾਖੜ ਨੂੰ ਪੰਜਾਬ ਦੇ ਕੁਝ ਸੁਲਝੇ ਹੋਏ ਆਗੂਆਂ 'ਚੋਂ ਮੰਨਦਾ। ਬੇਸ਼ੱਕ ਉਹਨਾਂ ਦੀ ਉਹ ਦਲਿਤ ਮੁੱਖ ਮੰਤਰੀ ਵਾਲੀ ਟਿੱਪਣੀ ਨੂੰ ਇੱਕ ਪਾਸੇ ਰੱਖ ਦਿੱਤਾ ਜਾਵੇ ਤਾਂ ਠੀਕ ਐਵਰੇਜ ਸਿਆਸਤਦਾਨ ਨੇ, ਬਹੁਤਾ ਘਚੋਲਾ ਮਾਰੂ ਸਿਆਸਤਦਾਨ ਨਹੀਂ ਹੈਗੇ ਸੁਨੀਲ ਜਾਖੜ। ਬੇਸ਼ੱਕ ਉਹਨਾਂ ਨੂੰ ਠਿੱਬੀ ਉਹਨਾਂ ਦੇ ਪੁਰਾਣੇ ਦੋਸਤ ਨੇ ਲਾਈ ਆ।